ਇਹ ਦੋਸਤੋ, ਮੈਂ ਇਸ ਵਕਤ ਪਟਿਆਲਾ ਤੋਂ ਜਿਹੜੀ ਬਰਨਾਲੇ ਨੂੰ ਸੜਕ ਜਾਂਦੀ ਹੈ, ਧਨੌਲੇ ਦੇ ਕੋਲੇ ਆ ਇੱਕ ਮਲੇਰਕੋਟਲਾ ਬ੍ਰਾਂਚ ਹੈ ਨਹਿਰ ਦੀ, ਸਰਹੰਦ ਨਹਿਰ ਚੋਂ ਨਿਕਲ ਕੇ ਆਉਂਦੀ ਹੈ।
ਆਪਣੇ ਹੱਕ ਦਾ ਖਾ।
ਇਹ ਜੋੜੇ ਪੁਲਾਂ ਤੋਂ ਫਿਰ ਇੱਧਰ ਆ ਜਾਂਦੀ ਹੈ।
ਹਾਂ, ਜੋੜੇ ਪੁਲ ਤੋਂ। ਹਾਂ,
ਇਹ ਅੱਗੇ ਜਿਹੜੀ ਆ ਉਹ ਜਾਂਦੀ ਹੈ ਭੈਣੀ ਨੂੰ ਤੇ ਡੱਬ ਵਾਲੀ ਭੈਣੀ ਨੂੰ, ਡੱਬ ਵਾਲੀ।
ਭੈਣੀ ਨੂੰ, ਦੱਬ ਵਾਲੀ ਭੈਣੀ। ਹਾਂ, ਦੱਬ ਵਾਲੀ ਨਿਕਲ ਜਾਂਦੀ ਹੈ।
ਜੀ ਜੀ। ਤੇ ਇਹ ਬ੍ਰਿਜ ਹੈ ਇੱਥੇ। ਹਾਂਜੀ, ਇਹ ਧਨੌਲੇ ਤੇ ਬਰਨਾਲੇ ਦੇ ਵਿੱਚ ਹੈ ਇਹ ਨਹਿਰ ਪੈਂਦੀ। ਮੈਂ ਲੰਘਦਿਆਂ ਲੰਘਦਿਆਂ ਮੈਨੂੰ ਖਿਆਲ ਆਇਆ ਕਿ ਤਿੰਨ ਚਾਰ ਜਾਣੇ ਬੈਠੇ ਹੋਏ ਆ, ਤੁਸੀਂ ਦੇਖੋ ਇਹ ਕੀ ਕਰਦੇ ਪਏ ਆ। ਪਹਿਲਾਂ ਤੁਸੀਂ ਇਹ ਦੇਖੋ, ਇਹ ਕੀ ਕਰਦੇ ਪਏ ਹੋ ਤੁਸੀਂ?
ਮਿਹਨਤ ਕਰ। ਇਹ ਜੀ ਸਮਾਨ ਕੱਢੀ ਦਾ ਜੀ।
ਆਹ ਸਿੱਕਾ ਰਾਗ ਉਹ ਕੱਢੀ ਜਾਂਦੇ ਆ, ਪੈਸੇ ਕੱਢੀ ਜਾਂਦੇ ਆ ਜੀ।
ਹੈਂ?
ਰੁਪਿਆ, ਦੋ ਰੁਪਿਆ, ਰੁਪਿਆ, ਦੋ
ਆ ਦੇਖੋ, ਇੱਕ ਦੋ ਰੁਪਿਆ
ਕਿਸੇ
ਰੁਪਿਆ,
ਬੱਚਿਆਂ ਦਾ ਗੁਜ਼ਾਰਾ ਕਰਦਾ, ਹੋਰ ਤਾਂ ਕੁਛ ਨਹੀਂ ਕਰਦਾ।
ਸਿੱਕਾ, ਲੋਹਾ, ਮੇਖਾਂ
ਹਾਂ,
ਆ ਜੋ ਆਂਦਾ ਉਹੀ ਚੱਕਣ ਲੱਗਾ ਜੀ ਤਾਂ।
ਜੋ ਅਸੀਂ ਸਟੀਲ ਹੈ, ਗਲਾਸ ਹੈ, ਕੌਲੀਆਂ।
ਇਹ ਤੁਸੀਂ ਇਹ ਨਹਿਰ ਦੇ ਵਿੱਚ ਡੁਬਕੀ ਮਾਰ ਕੇ ਕੱਢਦੇ ਹੋ?
ਹਾਂਜੀ ਹਾਂ, ਗੋਤਾਖੋਰੀ ਕਰਕੇ ਕਰਦਾ ਜੀ।
ਹਾਂਜੀ ਹਾਂਜੀ ਹਾਂਜੀ, ਗੋਤਾ ਮਾਰ ਕੇ ਜੀ, ਗੋਤਾ ਲਾ ਕੇ।
ਵੈਸੇ ਕੀ ਕਰਦੇ ਹੋ ਤੁਸੀਂ?
ਕਾਹਦਾ ਜੀ?
ਵੈਸੇ ਕੰਮ ਕੀ ਕਰਦੇ ਹੋ?
ਵੈਸੇ ਕੰਮ ਤਾਂ ਜੀ ਇਹ ਜੀ ਕੋਈ
ਕੰਮ ਕੋ ਫੇਰੀ ਲਾਉਣੀ,
ਰੇੜੀ ਦਾ, ਕੁਆੜ ਦਾ।
ਕੁਆੜ ਦਾ ਕੰਮ ਕਰਦੇ ਆ, ਖਰੀਦਦੇ
ਅੱਛਾ
ਕੋਈ ਦਿਹਾੜੀ ਤੇ ਜਾਣਾ, ਕੋਈ ਦਿਹਾੜੀ ਤੇ ਚਲੇ ਜਾਂਦੇ ਨੇ।
ਆ ਰੇਹੜੀਆਂ ਤੇ, ਕੋਈ ਦਿਹਾੜੀ ਤੇ ਜਾਂਦਾ ਹੈ, ਕੋਈ ਚਾਦਰਾਂ ਵੀ ਵੇਚ ਦਿੰਦਾ ਹੈ।
ਅੱਛਾ, ਕਿੱਥੋਂ ਦੇ ਰਹਿਣ ਵਾਲੇ ਹੋ?
ਹਾਂ ਜੀ, ਧਨੌਲਾ।
ਧਨੌਲਾ।
ਹਾਂਜੀ।
ਅੱਛਾ, ਦੇਖੋ ਬਈ, ਇਹ ਸਮਾਨ ਕੱਢਦੇ ਪਏ ਨੇ ਇਹਨਾਂ ਨੇ। ਕੀ ਕੁਝ ਨਿਕਲ ਰਿਹਾ ਇੱਥੇ ਬਈ? ਇਹ ਕੀ ਨਿਕਲਿਆ?
ਇਹ ਤਾਂਬੇ ਦੇ ਸੱਪ ਹੈ ਜੀ।
ਇਹ ਤਾਂਬਾ
ਇਹ ਕੌਣ ਸੁੱਟਦਾ ਇਹਦੇ ਵਿੱਚ?
ਇਹ ਲੋਕ ਛੱਡਦੇ ਜੀ ਵੱਡੇ ਵੱਡੇ।
ਆ ਦੇਖੋ, ਤਾਂਬੇ ਦੇ ਸੱਪ ਨਿਕਲਦੇ ਪਏ ਵਿੱਚੋਂ। ਇੱਕ ਆ ਉੱਨੀ ਸੌ ਸੰਤਾਲੀ ਤੋਂ ਉੱਨੀ ਸੌ ਸਤਾਨਵੇਂ ਬਾਰੇ ਲਿਖਿਆ ਹੋਇਆ ਕੁਝ, ਇੰਡੀਪੈਂਡੈਂਸ ਪੰਜਾਹ, ਪੰਜਾਹ ਸਾਲਾਂ ਦੀ ਉਹਦੇ ਉੱਤੇ ਨਿਕਲਿਆ। ਹਾਂਜੀ, ਔਰ ਇਹਦੇ ਨਾਲ ਤੁਸੀਂ ਦੇਖੋ ਹੋਰ ਬੜਾ ਕੁਝ ਇਹੋ ਜਿਹਾ ਕੁਝ ਆ।
ਹਾਂ, ਆਹ ਚਾਂਦੀ ਦਾ ਦੇਖੋ ਸਿੱਕਾ।
ਤੁਸੀਂ ਦੇਖੋ, ਇਹ ਛੋਟੇ ਛੋਟੇ ਸੱਪ ਲੋਕੀ ਸੁੱਟਦੇ, ਇਹ ਕਾਹਦੇ ਵਾਸਤੇ ਸੁੱਟਦੇ ਨੇ?
ਅੱਛਾ ਜੀ।
ਬਾਣੀ ਲੋਕ ਸਿੱਟਦੇ ਨੇ, ਜਿਹੜਾ ਕੰਮ ਖੜ ਜਾਂਦਾ ਕੋਈ,
ਇਹ ਬਾਣੀ ਲੋਕ ਆ ਜੀ, ਕੰਮ ਖੜਦਾ ਤਾਂ
ਅੱਛਾ ਅੱਛਾ
ਉਹਨੂੰ ਦਿਖਾਈ
ਗੁੱਗੇ ਆ,
ਅੱਛਾ,
ਦਿੰਦੇ ਨੇ।
ਗੁੱਗੇ ਆ, ਇਹ ਗੁੱਗੇ
ਫਿਰ ਇੱਕ ਇਹੀ ਨਹੀਂ, ਇਹਦੇ ਹਾਥੀ ਵੀ ਜੇ ਛੋਟੇ ਛੋਟੇ ਆ, ਦੇਖੋ
ਹਾਂਜੀ ਹਾਂਜੀ।
ਹਾਥੀ ਵੀ
ਕੱਛੂ ਵੀ ਨੇ,
ਹਾਥੀ ਵੀ ਹੈ ਇੱਥੇ। ਕੱਢੋ ਹਾਂ ਜਰਾ।
ਕੱਛੂ ਆ ਜੀ।
ਲਓ ਜੀ, ਇਹ ਸਾਡੇ ਧਾਰਮਿਕ ਉਹ ਹੈਗੀਆਂ ਰਹਿਤਾਂ।
ਆ ਗੰਗੜੀ ਦੇਖੋ ਜੀ।
ਗੁਰਮਟ ਵੀ ਦਿਖਾ ਓਏ, ਭੋਲੇਨਾਥ ਦਾ,
ਅੱਛਾ, ਲਓ ਜੀ,
ਮਗਰਮੱਛ
ਭੋਲੇਨਾਥ ਦਾ ਗੁਰਮਟ ਦਿਖਾ।
ਮਗਰਮੱਛ ਵੇਖੋ ਇੱਥੇ।
ਤੇ ਨਿੱਕੇ ਨਿੱਕੇ ਭੋਲੇਨਾਥ ਦੇ ਗੁਰਮਟ ਪਾਉਂਦੇ।
ਹਾਂਜੀ, ਇਹ ਸੱਪ ਨੇ।
ਹਾਂ,
ਅੱਛਾ, ਇਹ ਅੱਛਾ, ਵਾਹ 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 ਵਾਹ, ਭੋਲੇਨਾਥ ਇਹ ਜੀ ਹੈ।
ਆਹ ਡੌਗ ਕੁੱਤਾ ਵੀ, ਆਹ ਡੌਗ ਆ ਵੀ ਦਿਖਾ।
ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ।
ਇੱਧਰ ਬਾਹਰ ਦਾ ਹੈ।
ਅੱਛਾ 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 ਅੱਛਾ, ਇਹ ਕੀ ਹੈ ਜੀ?
ਸੂਰ ਦੇਵਤਾ।
ਸੂਰਜ ਦੇਵਤਾ। ਇਹ ਤੁਸੀਂ ਦੇਖੋ ਭੋਲੇਨਾਥ ਸ਼ਿਵਲਿੰਗ। ਹਾਂਜੀ, ਠੀਕ ਹੈ ਨਾ?
ਹਾਂਜੀ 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 ਹਾਂਜੀ।
ਇਹ ਸ਼ਿਵਲਿੰਗ ਨੇ ਛੋਟੇ ਛੋਟੇ। ਵਾਹ ਵਾਹ
ਆਹ ਚਿਰਾਗ ਹੈ ਜੀ।
ਵਾਹ, ਕਿਆ ਬਾਤ ਹੈ। ਆਹ ਤਾਂ ਕਮਾਲ। ਆਹ ਦੇਖੋ, ਇਹ ਇਹ ਕੀ ਹਿਰਨ ਹੈ?
ਹਾਂਜੀ ਹਾਂ।
ਟੱਲੀਆਂ ਵਜਾਉਂਦੇ ਆ,
ਇਹ ਤਾਂ
ਓ ਅੱਛਾ, ਆਹ ਵੱਡਾ ਸੱਪ ਹੈ।
ਹਾਂਜੀ ਹਾਂਜੀ।
ਆ ਟੱਲੀਆਂ ਵਜਾਉਂਦੇ ਜਾਓ।
ਬਈ ਕਮਾਲ ਹੋ ਗਈ ਹੈ, ਕਮਾਲ ਹੋ ਗਈ। ਲਓ ਜੀ, ਟੱਲੀਆਂ ਵੀ ਨੇ। ਜੇ ਤੁਸੀਂ ਸ਼ਿਵਲਿੰਗ ਤੇ ਮੰਦਿਰ ਤੇ ਜਾਣਾ ਹੈ ਤਾਂ ਤੁਹਾਨੂੰ ਟੱਲੀਆਂ ਵੀ ਮਿਲਦੀਆਂ ਨੇ।
ਆ ਦੇਖੋ ਜੀ, ਆਹ ਸਿੱਕਾ ਪੁਰਾਣਾ।
ਹਾਂ ਜੀ।
ਬਤਾਓ।
ਅੱਛਾ,
ਤਾਂ ਤਾਂ ਪੱਤਰ ਹੈ ਜੀ ਇਹ।
ਆਹ ਪੁਰਾਣਾ ਸਿੱਕਾ ਜੀ।
ਆ ਇਹ ਮੇਰੇ ਕੋਲੋਂ ਪੜਿਆ ਨਹੀਂ ਜਾ ਰਿਹਾ, ਉੱਤੇ ਲਿਖਿਆ ਹੋਇਆ ਸ਼ਿਵ ਪਵਨ ਕੁਝ ਇਸ ਤਰ੍ਹਾਂ ਕਰਕੇ ਲਿਖਿਆ। ਜੇ ਤੁਸੀਂ ਜੇ ਤੁਸੀਂ ਪੜ੍ਹ ਸਕਦੇ ਹੋ ਤਾਂ ਪੜ੍ਹ ਲਓ, ਮੈਂ ਤੁਹਾਨੂੰ ਨੇੜੇ ਕਰਕੇ ਵਿਖਾਉਣਾ ਹੈ।
ਵੱਡੇ ਬਾਣੀਆਂ ਨੇ ਸਿੱਟਿਆ ਦਾ ਜੀ।
ਇਹ ਦੇਖੋ, ਕਮਾਲ ਹੈ, ਕਮਾਲ ਹੈ ਭਈਆ। ਤਾਂ ਤੁਸੀਂ ਯਾਰ ਖਜ਼ਾਨਾ ਬੜਾ ਤਕੜਾ, ਤੁਹਾਨੂੰ ਸ਼ਾਇਦ ਨਹੀਂ ਪਤਾ ਤੁਸੀਂ ਕਿਹੜਾ ਖਜ਼ਾਨਾ ਸਾਂਭੀ ਬੈਠੇ ਹੋ।
ਠੀਕ।
ਆਹ ਦੇਖੋ,
ਉਹ ਕਿਹੜਾ ਆਹੀ ਤਾਂ ਮਰਦੇ ਨੇ।
ਦੇਖੋ, ਅੱਜ ਕੱਲ੍ਹ ਇਹ ਪੈਸੇ ਖਤਮ ਹੋ ਗਏ ਆ। ਵੀਹ ਪੈਸੇ ਵੀ ਇਹਦੇ ਵਿੱਚੋਂ ਲੱਭੇ ਨੇ। ਇਹ ਤਾਂ ਆਹ ਕੀ ਚੀਜ਼ ਹੈ ਬਈ?
ਪਿੱਤਲ ਦਾ ਹੈ ਜੀ ਨਾਟਾ।
ਪਿੱਤਲ ਦਾ ਇਹ। ਔਰ ਹੋਰ ਇਹੋ ਜਿਹਾ ਸਮਾਨ?
ਇੱਧਰ ਆ ਦਿਖਾ ਦਿਓ ਜੀ ਫਿਰ
ਹਾਂ, ਮੈਂ ਦਿਖਾਉਣਾ, ਮੈਂ ਦਿਖਾਉਣਾ। ਤੁਹਾਡੇ ਛੋਟੇ ਛੋਟੇ ਪੈਸੇ ਲੋਕ ਜਿਹੜੇ ਸੁੱਟਦੇ ਨੇ ਨਾ ਪਾਣੀ 'ਚ, ਉਹ ਨਿਕਲ ਆਉਂਦੇ ਆ। ਔਰ ਇਹ ਦੇਖੋ, ਕੁਝ ਸਮਾਨ ਹੈਗਾ, ਕੋਈ ਹੈਂਡਲ ਹੈ ਕਿਸੇ ਚੀਜ਼ ਦਾ।
ਹੋਰ ਹਟ ਜਾ। ਛਾਂਟੋ ਜੀ, ਛਾਂਟ ਯਾਰ।
ਅੱਛਾ, ਇਹ ਜਦੋਂ ਇਹ ਕੱਢਦੇ ਕਿੱਥੋਂ ਨੇ?
ਕਈ ਸਾਲ ਦਾ ਹੀ ਉਹ।
ਇਹ ਕੱਢਦੇ ਨੇ ਇਹਦੇ ਵਿੱਚੋਂ। ਇਹ ਜਿਹੜੀ ਝਾਲ ਦੇ ਵਿੱਚ ਜਾਂਦੇ ਹੋ ਤੁਸੀਂ ਜਾਂ ਇੱਥੇ ਛਾਲ?
ਹਾਂ ਹਾਂ, ਨਾ ਨਾ, ਝਾਲ ਦੇ ਵਿੱਚ ਜੀ।
ਉਹ ਤੁਸੀਂ ਦੇਖ ਰਹੇ ਹੋ ਪਾਣੀ ਜਿਹੜਾ ਹੈ, ਪੁਲਾਂ ਦੇ ਬਿਲਕੁਲ ਵਿਚਾਲੇ ਤੁਸੀਂ ਪਾਣੀ ਵੇਖ ਰਹੇ ਹੋ ਨਾ, ਉਹ ਦੇਖੋ, ਇਹ ਉਹਦੇ ਵਿੱਚ ਛਾਲ ਮਾਰਦੇ ਨੇ, ਫਿਰ ਉੱਥੋਂ ਜਾ ਕੇ ਹੱਥਾਂ ਨਾਲ ਪੱਟ ਕੇ ਲਿਆਉਂਦੇ ਨੇ, ਫਿਰ ਇਹਨਾਂ ਨੂੰ ਛਾਂਟਦੇ ਨੇ।
ਇੱਥੇ ਪੱਕ ਉੱਥੋਂ ਲਾਉਂਦੇ ਆ ਸਾਡੀ।
ਔਰ ਇਹਨਾਂ ਦੀ ਹਾਲਤ ਤੁਸੀਂ ਦੇਖੋ ਕੀ ਹੋ ਚੁੱਕੀ ਹੈ। ਦੇਖੋ, ਇਹ ਲੋਕ ਵੈਸੇ ਕੰਮ ਕਬਾੜ ਦਾ ਜਾਂ ਹੋਰ ਕਰਦੇ ਆ, ਪਰ ਗਰੀਬੀ ਦੀ ਹਾਲਤ ਤੁਸੀਂ ਦੇਖੋ, ਬੱਚਿਆਂ ਦਾ ਢਿੱਡ ਪਾਲਣ ਲਈ, ਆਪਣਾ ਢਿੱਡ ਪਾਲਣ ਲਈ। ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ। ਕੀ ਨਾਂ ਹੈ ਤੁਹਾਡਾ? ਹਾਂਜੀ,
ਅਰਜਨ,
ਅਰਜਨ।
ਅਰਗਦ, ਅਰਜੁਨ, ਅਰਜੁਨ ਨਾਮ ਹੈ।
ਅਰਜਨ, ਅਰਜਨ।
ਔਰ ਕੰਨ ਦੇ ਵਿੱਚ ਇਹਨੇ ਬਹੁਤ ਸੋਹਣੀਆਂ ਜਿਹੜੀਆਂ ਨੇ ਉਹ ਮੁੰਦਰਾਂ ਪਾਈਆਂ ਹੋਈਆਂ ਨੇ। ਔਰ ਮੈਂ ਤੁਹਾਨੂੰ ਇਹ ਨਾਥਾਂ ਦੇ ਬੱਚੇ ਨੇ, ਆਹ ਦੇਖੋ, ਮੈਂ ਇਹਨਾਂ ਦੇ ਹੱਥ ਵਿਖਾਉਣਾ।
ਪੱਥਰਾਂ ਜਾਂ ਢੱਡਾਂ ਜਾਂ
ਓ ਹੋ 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 ਹੋ। ਇਹ ਜਦੋਂ ਜਾ ਕੇ ਰੇਤਾ ਪੱਟਦੇ ਨੇ ਥੱਲੇ ਇਸੇ ਤਰ੍ਹਾਂ। ਤੁਹਾਡਾ ਕੀ ਨਾਂ ਹੈ?
ਰਾਮ ਲਾਲ। ਰਾਮ ਸਿੰਘ, ਰਾਮ ਲਾਲ, ਰਾਮ ਲਾਲ।
ਅੱਛਾ, ਇਹਨਾਂ ਦੇ ਹੱਥ ਦੇਖੋ, ਇਹਦੇ ਵੀ ਉਹ ਹਾਲਤ, ਹੱਥ ਦੀ ਹਾਲਤ ਹੈਗੀ ਆ ਇਹਨਾਂ ਦੇ। ਦੇਖੋ, ਆਹ ਦੇਖੋ। ਅੱਛਾ, ਇਹ ਕਿਉਂਕਿ ਹੱਥ ਰੇਤਾ ਚ ਮਾਰਦੇ ਨੇ ਨਾ ਇਹ,
ਹਾਂ, ਜੋ ਪੱਥਰਾਂ
ਪੱਥਰਾਂ ਜੀ, ਪੱਥਰਾਂ ਦੇ
ਪੱਥਰਾਂ ਚ ਮਾਰਦੇ ਆ। ਆਹ ਦੇਖੋ, ਇਹਨਾਂ ਦੇ ਵੀ, ਇਹਨਾਂ ਦੇ ਵੀ ਉਸੇ ਤਰ੍ਹਾਂ ਦੇ ਹੱਥ ਹੈ। ਓਹੋ, ਇਹ ਤਾਂ ਬਹੁਤ ਔਖਾ ਕੰਮ ਹੈ ਬਈ ਤੁਹਾਡਾ।
ਆ ਦੇਖੋ, ਚਾਂਦੀ ਦੀ ਲਈ ਵੀ ਨਿ- ਲੜੀ, ਚਾਂਦੀ ਦੀ ਲੜੀ।
ਅੱਛਾ, ਇਹ ਕੀ ਹੈ? ਬਰਾ ਬਰੀ ਬ్రో ਬੁਧਾ ਨਮੋ।
ਨਵੇਂ
ਕੀ ਬਾਤ ਹੈ! ਇੱਕ ਇਹ ਕੀ ਹੈ?
ਚਾਂਦੀ ਦਾ ਜੀ। ਜਲ ਖਵਾਏ ਗਿਆ,
ਨਵੇਂ ਓਮਕਾਰ ਭੋਲੇਨਾਥ ਦਾ,
ਇਹ ਦੇਖੋ,
ਜਲ ਖਵਾਏ ਸਿਰ ਦੇ।
ਇਹ ਹੈਗਾ ਬਰਾ ਬਰੀ ਬ్రో ਓਮ ਸ ਬੁਧਾਨ ਨਮੋ।
ਭੋਲੇਨਾਥ,
ਸ਼ਾਇਦ ਮੇਰੇ ਕੋਲ ਪੂਰਾ ਨਾ ਪੜਿਆ ਜਾਂਦਾ ਹੋਵੇ, ਪਰ ਮੈਂ ਹੈਰਾਨ ਆ।
ਭੋਲੇਨਾਥ ਦਾ।
ਆ ਤੁਸੀਂ ਚੀਜ਼ਾਂ ਦੇਖੋ, ਇੱਥੇ ਕੀ ਕੁਝ ਮਿਲੀਆਂ ਹੋਈਆਂ ਨੇ। ਮੈਂ ਤੁਹਾਨੂੰ ਫੇਰ ਦਿਖਾਉਣਾ। ਇਹ ਸੱਪ ਹੈ ਵੱਡਾ, ਜਿਹੜੇ ਲੋਕ ਆਪਣੇ ਕੁਝ ਪਾਪ ਧੋਣ ਵਾਸਤੇ, ਕੁਝ ਆਪਣੇ ਕੰਮ ਠੀਕ ਕਰਨ ਵਾਸਤੇ ਬ੍ਰਾਹਮਣ ਲੋਕ ਦੱਸ ਦਿੰਦੇ ਆ ਕਿ ਇੰਜ ਕਰੋ।
ਹਾਂ, ਜਿਵੇਂ ਬ੍ਰਾਹਮਣ ਲੋਕ, ਬ੍ਰਾਹਮਣ ਲੋਕ ਦੱਸਦੇ ਨੇ ਬਈ ਤੇਰਾ ਕਸ਼ਟ ਦੂਰ ਹੋ।
ਹਾਂਜੀ, ਇਹ ਉੱਨੀ ਸੌ ਬਹੱਤਰ, ਉੱਨੀ ਸੌ ਸੰਤਾਲੀ ਤੋਂ ਬਹੱਤਰ ਦਾ ਇੱਕ ਸਿੱਕਾ ਹੈ ਇਹਨਾਂ ਦੇ ਕੋਲੇ।
ਤੂੰ ਫੜ ਬੈਠਾ ਸੀ ਮੈਂ।
ਔਰ ਇਹ ਅੱਛਾ, ਇਹਦੇ ਉੱਤੇ ਲਿਖਿਆ ਹੋਇਆ ਜੀ ਸੁਤੰਤਰਤਾ ਜਯੰਤੀ ਮੈਡਲ, twenty-fifth ਇੰਡੀਪੈਂਡੈਂਸ ਡੇ। ਕੀ ਬਾਤ ਹੈ!
ਸੀ ਰੁਪਏ ਵਾਲਿਆਂ ਦਾ ਹੁੰਦਾ ਹੈ,
ਹਾਂ, ਇਹ ਕਿੰਨੇ ਕੁ ਦਾ ਵਿਕ ਜਾਂਦਾ ਹੈ ਤੁਹਾਡਾ ਸਮਾਨ?
ਸੀ ਰੁਪਏ ਵਾਲਿਆਂ ਦਾ ਹੁੰਦਾ ਹੈ।
ਸੌ ਦੋ ਸੌ ਰੁਪਏ।
ਇਹ
ਚਾਰੇ
ਹੈ।
ਦੋ ਸੌ
ਅੱਛਾ, ਆਹ ਦੇਖੋ, ਇਹ ਇਹ ਜਿਹੜੇ ਆ ਉਹ ਪੰਡਤ ਜਦੋਂ ਦੱਸਦੇ ਆ ਕਿ ਤੁਸੀਂ ਪਾਣੀ 'ਚ ਪ੍ਰਵਾਹ ਕਰੋ। ਮੈਨੂੰ ਹੈਰਾਨੀ ਦੀ ਇਸ ਗੱਲ ਦੀ ਹੋ ਰਹੀ ਆ, ਸਾਡੇ ਜਿਹੜੇ ਦਰਸ਼ਕ ਨੇ ਵੇਖ ਰਹੇ ਹੋਣੇ ਆ, ਵੀ ਅਸੀਂ ਸ਼ਿਵਲਿੰਗ ਨੂੰ ਮੰਦਰ 'ਚ ਮੰਦਰ 'ਚ ਜਾ ਕੇ ਪੂਜਦੇ ਆ, ਲੇਕਿਨ ਤੁਸੀਂ ਇਹਨਾਂ ਨੂੰ ਨਹਿਰਾਂ ਦੇ ਵਿੱਚ ਸੁੱਟ ਕੇ ਜਾ ਰਹੇ ਹੋ।
ਤੇ ਲੋਕ ਨਹਿਰਾਂ ਸਿੱਟੀ ਜਾਂਦੇ।
ਔਰ ਇਹ ਸ਼ਿਵਲਿੰਗ ਜਿਹੜਾ ਹੈ, ਇਹ ਨਹਿਰ ਦੇ ਵਿੱਚ ਸੁੱਟਿਆ ਹੋਇਆ, ਇਹਦੇ ਵਿੱਚ ਬਹੁਤ ਸਾਰਾ ਹੋਰ ਵੀ ਗੰਦ ਹੋਏਗਾ। ਸੋ ਸਾਨੂੰ ਇਹ ਜਿਹੜੇ ਧਾਰਮਿਕ ਚਿੰਨ੍ਹ ਨੇ, ਇਹਨਾਂ ਦੀ ਇੱਜ਼ਤ ਕਰਨੀ ਜਿਹੜੀ ਬਣਦੀ ਹੈ। ਬਾਬਾ ਜੀ ਵੀ ਬੜਾ ਕੁਝ ਲਈ ਬੈਠੇ ਆ।
ਹਾਂ ਜੀ, ਹਾਂ।
ਕੀ ਨਾਂ ਹੈ ਤੁਹਾਡਾ?
ਕਰੈਂਕਨਾਥ, ਕਰੈਂਕਨਾਥ।
ਹੈ ਜੀ? ਕਰੈਂਕਨਾਥ।
ਮੋਟਰਸਾਈਕਲ ਦੀ ਕਰੰਕੇ।
ਲਓ ਜੀ, ਇਹ ਸੁਰਮਚੂ ਲੱਗਦਾ ਇੱਕ ਮੈਨੂੰ। ਕਿਉਂ ਜੀ?
ਹਾਂਜੀ ਹਾਂਜੀ।
ਅੱਛਾ, ਇਹ ਵੀ ਡੱਬੀ ਵਿੱਚੋਂ ਨਿਕਲੀ ਹੈ, ਚਮਚ ਨਿਕਲਿਆ, ਚਾਕੂ ਨਿਕਲਿਆ।
ਮੈਂ
ਇਹ ਕੌਣ ਸੁੱਟਦੇ ਹੋਣਗੇ ਲੋਕੀ ਜਿਹੜੇ ਮੰਨਤ ਕੋਈ ਹੁੰਦੀ ਹੈ?
ਕਿਹੜਾ ਸਿੱਖਾ ਸਿੱਖ ਵਾਲਾ ਸਮਾਨ ਸਿੱਟੂ।
ਹਾਂਜੀ। ਅੱਛਾ, ਦੇਖੋ, ਆ ਲਓ, ਮਾਲਾ ਵੀ ਸਿੱਟੀ ਹੋਈ ਹੈ ਔਰ ਇਹ ਵੀ ਹੈ ਕੁਛ।
ਇਹ ਧਰਮ ਜਲ ਖਵਾਈ ਪੂਰਾ ਕਰਕੇ।
ਇਹ ਅੰਦਰ ਕਸ ਕਸ ਕੇ ਹੋ ਗਏ ਨੇ।
ਇਹ ਘਸ ਘਸ ਕੇ ਦੇਖੋ, ਇਹ ਕੋਈ ਜਾਨਵਰ ਹੈ, ਪਤਾ ਨਹੀਂ ਕਿੰਨੇ ਸਦੀਆਂ ਪਹਿਲਾਂ ਸੁੱਟਿਆ ਹੋਣਾ, ਔਰ ਇਹਦੀ ਤੁਸੀਂ ਹਾਲਤ ਦੇਖੋ ਕੀ ਹੋ ਗਈ ਹੋਈ ਹੈ।
ਹਾਂ, ਸਿੱਟੇ
ਅੱਛਾ, ਇਹਨਾਂ ਨੂੰ ਇੱਕ ਆ ਵੀ ਲੱਭਿਆ ਹੋਇਆ ਕੁਛ, ਇਹ ਤਾਂਬੇ ਦੀ ਪਲੇਟ ਹੈ।
ਤਾਂਬੇ ਦੀ ਆ ਜੀ ਪਲੇਟ ਆ।
ਫਿਰ
ਆ ਰੇਤ ਦਾ ਹਾਂ, ਇਹ ਸਾਰੀ ਹੋਵੇ।
ਕੀ ਬਾਤ ਹੈ। ਜੇ ਮੈਂ ਤੁਹਾਡੇ ਕੋਲ ਥੋੜਾ ਜਿਹਾ ਸਮਾਨ ਲੈਣਾ ਹੋਵੇ, ਕਿੰਨੇ ਪੈਸੇ ਲਓਗੇ?
ਹਾਂ, ਕਿਹੜਾ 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 ਕਿਹੜਾ
ਬਸ ਦੇ ਦੇ ਜਿਹੜੇ ਦੇਣਗੇ, ਬਸ ਦੇ ਦੇ ਜਿਹੜੇ
ਇਹ ਸਾਰਾ ਸਮਾਨ ਕਿੰਨੇ ਦਾ ਤੁਹਾਡਾ?
ਸਾਰੇ ਆ ਲੈ ਦੇ ਲਓ।
ਦੇਣਗੇ, ਆਪਣੀ ਮਰਜ਼ੀ ਨਾਲ ਦੇ, ਸਾਡੀ ਦਿਹਾੜੀ ਕੋ ਚਾਹ ਪਾਣੀ ਖਰਚੇ ਦੇ।
ਅੱਛਾ, ਚਲੋ ਬਈ, ਮੈਂ ਪਹਿਲੀ ਗੱਲ ਤੇ ਕਵਾਂਗਾ ਕਿ ਸਰਕਾਰ ਨੂੰ ਇਹਨਾਂ ਲੋਕਾਂ ਵਾਸਤੇ ਸੋਚਣਾ ਚਾਹੀਦਾ। ਇਹਨਾਂ ਦਰਿਆ, ਇਹ ਜਿਹੜੇ ਨਹਿਰਾਂ ਨੇ, ਇਹਦੇ ਵਿੱਚ ਬਹੁਤ ਕੁਝ ਲੋਕਾਂ ਨੇ ਸੁੱਟਿਆ ਹੋਇਆ, ਪਰ ਇਹ ਲੋਕ ਵੀ ਸਾਡੇ ਪੰਜਾਬ ਦੇ ਵਾਸੀ ਨੇ, ਹਿੰਦੁਸਤਾਨ ਦੇ ਵਾਸੀ ਆ, ਇਹ ਵੀ ਨਾਗਰਿਕ ਨੇ, ਮਰ ਵੀ ਜਾਂਦੇ ਆ, ਮਰ ਵੀ ਜਾਂਦੇ ਆ।
ਕਈ ਵਿੱਚ ਮਰ ਵੀ ਜਾਂਦੇ ਨੇ ਨਹਿਰਾਂ 'ਚ, ਮੁੰਡੇ ਸਾਡੇ ਮਰ ਵੀ ਜਾਂਦੇ ਨੇ ਕਈ ਬੰਮ 'ਚ।
ਪਾਣੀ ਚ ਡਬੋਲੀ।
ਵੈਸੇ ਮੈਂ ਚਾਹਾਂਗਾ ਤਾਂ ਨਹੀਂ, ਪਰ ਤੁਸੀਂ ਮੈਨੂੰ ਵਿਖਾ ਸਕਦੇ ਹੋ ਛਾਲ ਮਾਰ ਕੇ ਇਸ ਵਕਤ? ਫਿਰ ਇੱਕ ਵਾਰੀ ਕੱਢ ਕੇ ਇੱਕ ਵਾਰੀ ਵਿਖਾ ਦਿਓ। ਹਾਂਜੀ, ਇੱਕ ਵਾਰੀ ਜਰਾ ਕੱਢ ਕੇ ਆਓ। ਚਲੋ ਮੈਂ ਲਓ ਜੀ, ਅਰਜਨ ਹੋਣਾ ਨੂੰ ਮੈਂ ਬੇਨਤੀ ਕੀਤੀ ਆ ਕਿ ਹੈ ਤੇ ਗਲਤ ਹੈ, ਬਿਲਕੁਲ ਗਲਤ ਹੈ, ਪਰ ਇਹ ਕਰਦੇ ਨੇ ਕੰਮ ਇਹ।
ਮਰਿਆ ਹੋਵੇ ਉਹਨੂੰ ਕੱਢ ਦਈਏ ਬਾਹਰ।
ਇਹ ਦੇਖੋ, ਛਾਲ ਮਾਰ ਕੇ ਉੱਥੋਂ ਕੱਢ ਕੇ ਲਿਆਉਣਗੇ। ਇਹ ਬਹੁਤ ਖਤਰਨਾਕ ਕੰਮ ਹੈ ਇਹ, ਤੁਸੀਂ ਬਹੁਤ ਗਲਤ ਕੰਮ ਕਰਦੇ ਹੋ। ਤੁਹਾਨੂੰ ਮਿਹਨਤ ਕਰਨੀ ਚਾਹੀਦੀ ਹੈ ਕਿਤੇ ਹੋਰ। ਇੱਥੇ ਮੈਂ ਜਿੱਥੇ ਖੜਿਆ ਹੋਇਆ, ਇੱਥੇ ਬਹੁਤ ਬੋ ਆ ਰਹੀ ਹੈ। ਉਹ ਦੇਖੋ, ਅਰਜੁਨ ਜਿਹੜੇ ਆ, ਕਿੰਨਾ ਖਤਰਨਾਕ ਜਿਹੜਾ ਇਹ ਕੰਮ ਕਰਨ ਜਾ ਰਹੇ ਆ। ਉਹ ਦੇਖੋ, ਹੁਣ ਇਹ ਡੁੱਬੀ ਮਾਰ ਦਿੱਤੀ ਹੈ। ਡੁੱਬੀ ਮਾਰ ਕੇ ਇਹ ਵਿੱਚੋਂ, ਓਹੋ, ਬਹੁਤ ਇੰਨਾ ਲੰਮਾ ਸਾਹ, ਓਹੋ, ਦੇਖੋ ਉੱਥੋਂ ਡੁੱਬੀ ਮਾਰੀ ਹੈ, ਵਿੱਚੋਂ ਕੱਢ ਕੇ ਲਿਆਉਣਗੇ ਇਹ। ਇੰਨਾ ਲੰਮਾ ਸਾਹ ਕਿਵੇਂ ਭਰਦੇ ਹੋਣਗੇ? ਉਹ ਪਿੱਛੇ ਨਿਕਲੇ ਆ ਕੇ ਦੇਖੋ। ਆ ਜਾਓ, ਆ ਜਾਓ, ਵਾਪਸ ਆ ਜਾਓ। ਮੈਂ ਜਿੱਥੇ ਬੈਠਾ ਆ ਇੱਥੇ ਬਦਬੂ ਇੰਨੀ ਆ ਰਹੀ ਹੈ, ਇੰਨੀ ਬਦਬੂ ਆ ਰਹੀ ਹੈ। ਇਹ ਗਰੀਬ ਲੋਕ ਵਿਚਾਰੇ ਆਪਣੇ ਰੋਜ਼ੀ ਰੋਟੀ ਦੇ ਲਈ ਕਿੰਨਾ ਕੰਮ ਕਰਦੇ ਆ। ਫਿਰ ਟੁੱਬੀ ਮਾਰ ਦਿੱਤੀ ਆ ਉਹਨੇ।
ਆ ਲਿਆ ਜੀ ਰੋੜੇ ਪੱਥਰ।
ਰੋੜੇ ਕੱਢ ਕੇ ਲੈ ਕੇ ਆਏ ਨੇ। ਔਰ ਦੇਖੋ, ਇਹ ਨਹਿਰ ਵੀ ਜਿਹੜੀ ਹੈ ਇੱਥੋਂ ਟੁੱਟੀ ਪਈ ਹੈ, ਇੱਥੋਂ ਦੀ ਇਹ ਫਿਰ ਉੱਪਰ ਚੜ੍ਹ ਕੇ ਆਉਣਗੇ। ਇਹ ਕੁਝ ਕੀ ਪਿਆ ਹੋਇਆ? ਚੂੜੀਆਂ ਪਈਆਂ ਨੇ, ਕੀ ਪਿਆ ਹੋਇਆ? ਇੱਕੋ ਜਾਣੇ ਦੀ ਯਾਰ, ਇਹ ਤਾਂ ਮੈਂ ਤਾਂ ਚਾਹੁੰਦਾ ਹੀ ਨਹੀਂ ਸੀ ਹੈਗਾ, ਪਰ ਇਹ ਤੁਸੀਂ ਬੜਾ ਰਿਸਕ ਲੈ ਕੇ ਕੰਮ ਕਰਦੇ ਹੋ, ਇਹ ਕੰਮ ਨਾ ਕਰੋ। ਬੜਾ ਰਿਸਕ ਹੈ ਇਹ ਇਹਨਾਂ ਦਾ, ਪਰ ਗਰੀਬੀ ਹੈ, ਕੀ ਕਰਨ ਇਹ ਲੋਕ, ਕੰਮ ਨਾ ਹੋਣ ਕਰਕੇ। ਬਸ ਆ ਜਾਓ ਤੁਸੀਂ, ਬਾਹਰ ਆ ਜਾਓ, ਬਾਹਰ ਆ ਜਾਓ, ਬਾਹਰ ਆ ਜਾਓ, ਬਾਹਰ ਆ ਜਾਓ। ਕੋਈ ਲੱਭਿਆ ਕਿ ਨਹੀਂ? ਇੱਕ ਪੱਥਰ ਲੱਭਿਆ। ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਸੋ ਇਹ ਸਥਿਤੀ ਹੈ ਗਰੀਬ ਲੋਕਾਂ ਦੀ। ਮਿਹਨਤ ਕਰਦੇ ਆ, ਥੋੜੇ ਬਹੁਤੇ ਵਿੱਚੋਂ ਪੈਸੇ ਮਿਲਦੇ ਆ, ਉਹਨਾਂ ਵਿੱਚੋਂ ਘਸੇ ਹੋਏ ਆ, ਉਹ ਪਤਾ ਨਹੀਂ ਇਹਨਾਂ ਦੀ ਕੀਮਤ ਪੈਂਦੀ ਹੋਣੀ ਆ ਕਿ ਨਹੀਂ ਪੈਂਦੀ ਹੋਣੀ, ਤੇ ਕਬਾੜ 'ਚ ਜਿਹੜੇ ਆ ਉਹ ਵਿਕਦੇ ਆ।
ਕੁਆੜ ਚ ਵਿਕਦੇ ਨੇ।
ਸਾਡੇ ਜਿਹੜੇ ਰਾਜਨੀਤਿਕ ਲੋਕ ਨੇ, ਸਰਕਾਰਾਂ ਨੇ, ਸੱਚਮੁੱਚ ਇਹਨਾਂ ਲੋਕਾਂ ਨੂੰ, ਇਹਨਾਂ ਬਾਰੇ, ਉਸ ਤਰ੍ਹਾਂ ਦੇ ਲੋਕਾਂ ਬਾਰੇ ਸੋਚਣਾ ਚਾਹੀਦਾ। ਔਰ ਇਹ ਕਿੰਨਾ ਖਤਰਨਾਕ ਕੰਮ ਹੈ ਇੱਥੇ, ਇਹਨਾਂ ਬਾਰੇ ਜ਼ਰੂਰ ਸਰਕਾਰ ਨੂੰ ਸੋਚਣਾ ਚਾਹੀਦਾ। ਮੈਂ ਬੇਨਤੀ ਕਰਾਂਗਾ ਆਪਣੀ ਇਸ ਵੀਡੀਓ ਦੇ ਰਾਹੀਂ ਕਿ ਜਿਹੜੇ ਮੈਂਬਰ ਪਾਰਲੀਮੈਂਟ ਨੇ ਬਰਨਾਲੇ ਦੇ ਮੀਤ ਹੇਅਰ ਜੀ, ਔਰ ਇੱਥੋਂ ਦੇ ਜਿਹੜੇ ਵਿਧਾਇਕ ਨੇ ਜਾਂ ਸਰਕਾਰਾਂ ਨੇ, ਡਿਪਟੀ ਕਮਿਸ਼ਨਰ ਹੈ, ਉਹਨਾਂ ਲੋਕਾਂ ਨੂੰ ਕੰਮ ਤੇ ਲਾਉਣਾ ਚਾਹੀਦਾ। ਇਹਨਾਂ ਨੂੰ ਜਿਹੜੀਆਂ ਸਕਿਨ ਦੀਆਂ ਪ੍ਰੋਬਲਮ ਆਉਣਗੀਆਂ, ਸਾਹ ਦੀਆਂ ਪ੍ਰੋਬਲਮ ਆ ਸਕਦੀਆਂ ਨੇ, ਪਰ ਇਹ ਬੱਚਿਆਂ ਦੇ ਲਈ, ਆਪਣੇ ਢਿੱਡ ਭਰਨ ਲਈ ਕਰਦੇ ਪਏ ਆ।
ਲਹੂ ਵੀ ਨਿਕਲਦਾ ਅੰਦਰੋਂ ਖੂਨ ਵੀ।
Amarjit waraich, ਤੁਹਾਡਾ ਰਾਸ਼ਨ ਕਾਰਡ ਨਹੀਂ ਬਣਿਆ ਹੋਇਆ?
ਕੱਟੇ ਪਏ ਜੀ, ਕੱਟੇ।
ਕਿਉਂ? ਅੱਛਾ, ਇਹ ਕਹਿੰਦੇ ਸਾਡੇ ਰਾਸ਼ਨ ਕਾਰਡ ਵੀ ਨਹੀਂ ਹੈਗੇ।
ਕੱਟੇ ਪਏ।
ਗੱਲ ਜੀ, ਅਸੀਂ ਕੋਈ ਦਾਣੇ ਪੰਜਾਹ ਸਾਲ ਦੇ ਕੋਈ ਨਹੀਂ ਖਾ ਰਿਹਾ।
ਸਾਰੇ ਮਕਾਨ ਸਾਰੀ ਬਸਤੀ ਦੇ।
ਪਤਾ ਨਹੀਂ ਕੌਣ ਖਾਂਦੇ ਨੇ।
ਸਾਰੇ ਆ
ਛੱਤਾਂ ਵੀ ਡਿੱਗ ਰਹੀ ਹੈ।
ਇੱਕ ਜਣਾ ਬੋਲੋ।
ਵੀ ਡਿੱਗ ਰਹੇ ਨੇ, ਛੱਤਾਂ ਵੀ ਡਿੱਗ ਰਹੀ।
ਕਿਹੜੀ ਬਸਤੀ ਤੁਹਾਡੀ?
ਦਾਣਾ ਮੰਡੀ ਜੀ।
ਦਾਣਾ ਮੰਡੀ।
ਦੋ ਨੰਬਰ।
ਤਾਂ- ਦਾਣਾ ਮੰਡੀ ਧਨੌਲਾ।
ਹਾਂ, ਧਨੌਲਾ।
ਦਾਣਾ ਮੰਡੀ ਧਨੌਲਾ 'ਚ ਤੁਸੀਂ ਰਹਿੰਦੇ ਹੋ, ਕੀ ਸਥਿਤੀ ਉੱਥੇ?
ਕੁਛ ਵੀ ਨਹੀਂ ਹੈਗੀ।
ਤੇ ਕੋਈ ਕੋਈ ਇੱਥੇ ਨਾ ਸੁ- ਸੁਧਾਰਾ ਨਹੀਂ ਮਿਲਦੀ ਸਾਨੂੰ।
ਇੱਕ ਜਣੇ ਨੂੰ ਬੋਲਣ ਦਿਓ।
ਨਾ ਪਾਣੀ
ਨਾ ਪਾਣੀ ਦੀ ਕੱਢਣ ਦੀ ਮਿਲੇ, ਨਾ ਕੋਈ ਗਲੀਆਂ ਉੱਚੀਆਂ ਕਰਨ, ਨਾ ਕੋਈ ਲੋਕ ਇੱਟ ਲੱਗੇ, ਕੋਈ ਸਹੂਲਤ ਨਹੀਂ ਹੈਗੀ।
ਆਪਣੇ ਆਪਣੇ ਪੈਸੇ ਖਾਂਦੇ ਜੀ ਜਿੰਨੇ ਲੋਕ।
ਜਿਹੜੇ ਹੁੰਦੇ ਨੇ ਅੱਗੇ ਪ੍ਰਧਾਨ ਕੋ ਮੈਂਬਰ, ਉਹ ਹੀ ਖਾ ਜਾਂਦੇ ਨੇ।
ਵੋਟਾਂ ਹੀ ਲਈ ਜਾਂਦੇ ਨੇ।
ਹਾਂ, ਵੋਟਾਂ ਹੀ ਲਈ ਜਾਂਦੇ ਨੇ।
ਇਹਨਾਂ ਬਾਰੇ ਕੌਣ ਸੋਚੇਗਾ? ਤੁਹਾਡੇ ਸਾਹਮਣੇ ਸਾਰਿਆਂ ਦੇ ਇੱਕ ਵੱਡਾ ਸਵਾਲ ਹੈ, ਸਰਕਾਰਾਂ ਲਈ ਇੱਕ ਬਹੁਤ ਵੱਡਾ ਸਵਾਲ ਹੈ।